ਬਿਜਲੀ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਤੀਜੇ ਦਿਨ ਵੀ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ। ਮੂਨਕ ਬਿਜਲੀ ਗਰਿੱਡ ਵਿਖੇ ਡਿਊਟੀ ਤੇ ਤਾਇਨਾਤ ਐਸਡੀਓ ਦਰਸ਼ਨ ਸਿੰਘ ਬੰਗਾ ਨੇ ਦੱਸਿਆ ਕਿ ਬਿਜਲੀ ਮੁਲਾਜ਼ਮਾਂ ਦੇ ਇਸ ਧਰਨੇ ਕਾਰਨ ਐਸਡੀਓ ਨੇ ਆਪਣਾ ਦਫ਼ਤਰ ਛੱਡ ਕੇ ਗਰਿੱਡ ਦੀ ਕਮਾਨ ਸੰਭਾਲ ਲਈ ਹੈ, ਤਾਂ ਜੋ ਲੋਕਾਂ ਨੂੰ ਬਿਜਲੀ ਸਪਲਾਈ ਲੈਣ ਵਿੱਚ ਕੋਈ ਦਿੱਕਤ ਨਾ ਹੋਵੇ।
ਤੁਹਾਡਾ?
ਬਲਵੀਰ ਸਿੰਘ।
ਤੇ ਇੱਥੇ ਅੱਜ ਗ੍ਰਿਡ ਦੇ ਵਿੱਚ ਕੀ ਕਰਨ ਆਏ ਹੋ?
ਮੈਂ ਲਾਈਟ ਵਾਸਤੇ ਆਏ ਸਾਂ ਜੀ, ਲਾਈਟ ਕਦੀ ਬੰਦ ਹੋ ਜਾਂਦੀ ਏ, ਕਦੀ ਆ ਜਾਂਦੀ ਏ।
ਇੱਥੇ ਬੈਠਿਆ ਕੋਈ ਅਧਿਕਾਰੀ?
ਹਾਂ, ਬੈਠਾ ਅੰਦਰ ਇੱਕ।
ਕ- ਕੀ ਬੋਲਿਆ ਉਹ, ਕੀ ਰਿਸਪੌਂਸ ਦਿੱਤਾ?
ਉਹਨਾਂ ਨੇ ਕਿਹਾ ਵੀ ਦਸ ਮਿੰਟ ਹੋਏ ਨੇ ਚਲਾਈ ਨੂੰ ਇਹਦੀ ਲਾਈਨ ਨੂੰ, ਅਗਾਂਹ ਪਤਾ ਨਹੀਂ ਵੀ ਕਿਸ ਟਾਈਮ ਚੱਲੇਗੀ, ਕਿਸ ਟਾਈਮ ਬੰਦ ਹੋਊਗੀ।
ਤੁਹਾਨੂੰ ਲੱਗਦਾ ਨਹੀਂ ਜਿਵੇਂ ਕਿ ਬਿਜਲੀ ਕਾਮੇ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਪਹਿਲਾਂ ਤਿੰਨ ਦਿਨਾਂ ਦੀ ਉਹਨਾਂ ਦੀ ਹੜਤਾਲ ਸੀ, ਹੁਣ ਸਤਾਰਾਂ ਤੱਕ ਚਲੀ ਗਈ ਹੈ?
ਉਹਦੇ ਜੀ ਇਹਨਾਂ ਨੂੰ ਹੁਣ ਪਤਾ ਤੇ ਲੱਗਦਾ ਵੀ ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ ਵੀ ਇਹ ਕਾਹਤੋਂ ਹੜਤਾਲ ਕਰਦੇ ਨੇ, ਇਹਨਾਂ ਦੀਆਂ ਮੰਗਾਂ ਦਾ ਪਤਾ ਕਰਨ। ਹੂੰ।
ਅਹ ਫਿਰ ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਸਰਕਾਰ ਦੀ ਨਾਕਾਮੀਆਂ ਨੇ ਵੀ ਇਹਨਾਂ ਨਾਲ ਬੈਠ ਕੇ ਗੱਲ ਕਰ?
ਹਾਂ, ਬੈ ਤੇ ਇਹਨਾਂ ਦਾ ਹੱਕ ਬਣਦਾ ਸਰਕਾਰ ਦਾ ਬੈਠ ਕੇ ਗੱਲਬਾਤ ਕਰਨ ਜਿਹੜੇ ਇੱਥੋਂ ਦੇ ਮੁੱਖ ਨੇ ਲੀਡਰ।
ਤੇ ਜੇਕਰ ਇਹ ਲੰਬੀ ਚਲੀ ਗਈ ਤਾਂ ਕਿੰਨੀ ਕੁ ਪਰੇਸ਼ਾਨੀ ਆ ਸਕਦੀ ਹੈ?
ਇਹ ਤਾਂ ਪਰੇਸ਼ਾਨੀ ਹੈ ਹੀ ਹੈ ਵੀ ਜੇ ਲੰਮੀ ਟੁਰ ਗਈ ਤੇ ਫਿਰ ਜਿਹੜੀਆਂ ਫਸਲਾਂ ਕੱਚੀਆਂ ਨੇ ਉਹ ਕੱਚੀਆਂ ਹੀ ਰਹਿ ਜਾਣਗੀਆਂ, ਜਿਹੜੀਆਂ ਪੱਕ ਗਈਆਂ ਪੱਕ ਜਾਣਗੀਆਂ।
ਮੇਰੇ ਕੋਲ ਤਾਂ ਮੈਂ ਆਪ ਚਲਾ ਉਹਨਾਂ ਨੇ ਆਇਆ ਨਹੀਂ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ Darshan Singh, S D O sub division Banga. ਤੇ ਜੋ ਸਾਡੇ ਦਫ਼ਤਰ ਦੇ ਵਿੱਚ ਸਾਰੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਸਾਡੇ, ਇਹਨਾਂ ਦੀ ਜਿਹੜੀ ਅਹ, ਛੁੱਟੀਆਂ ਚੱਲ ਰਹੀਆਂ ਨੇ। ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਨੇ ਤਿੰਨ ਦਿਨਾਂ ਦੀਆਂ ਛੁੱਟੀਆਂ ਭਰੀਆਂ ਸੀਗੀਆਂ ਤੇ ਬੋਰਡ ਨਾਲ ਕੋਈ ਜਿਹੜਾ ਸਮਝੌਤਾ ਨਾ ਹੋਣ ਕਰਕੇ ਇਹਨਾਂ ਨੇ ਛੁੱਟੀਆਂ ਜਿਹੜੀਆਂ ਇਨ ਵਧਾ ਦਿੱਤੀਆਂ। ਹੁਣ ਸਤਾਰਾਂ ਤਰੀਕ ਤੱਕ ਜਿਹੜੀਆਂ ਹੈਗੀਆਂ ਨੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ ਨੇ, ਕੋਈ ਮੁਲਾਜ਼ਮ ਡਿਊਟੀ ਤੇ ਹਾਜ਼ਰ ਨਹੀਂ ਹੈਗਾ। ਉਹ ਸਿਰਫ ਅਧਿਕਾਰੀ ਹੀ ਸਾਰੇ ਸਾਹ ਪੰਜਾਬ ਦੇ ਸਾਰੇ ਗ੍ਰਿਡਾਂ ਦੇ ਅਧਿਕਾਰੀ ਬੈਠੇ ਹਨ, ਜੋ ਕਿ ਲਾਈਨਾਂ ਦਾ ਦੇਖ ਰਹੇ, ਗ੍ਰਿਡ ਦੇਖ ਰੇਖ ਕਰ ਰਹੇ ਹਨ।
ਤੁਹਾਡੀ ਕਿਹੜੇ ਕਿਹੜੇ
ਮੈਂ ਇਸ ਟਾਈਮ ਮੂਨ ਗ੍ਰਿਡ ਤੇ ਬੈਠਾ ਤੇ ਮੂਨ ਗ੍ਰਿਡ ਦੇ ਵਿੱਚ ਮੈਂ ਅ, ਪਰਸੋਂ ਬਾਈ ਘੰਟਾ ਬਾਅਦ ਡਿਊ- ਬਾਈ ਘੰਟੇ ਡਿਊਟੀ ਦੇਣ ਤੋਂ ਬਾਅਦ ਚਲਿਆ ਗਿਆ ਸੀਗਾ ਤੇ ਹੋਰ ਅਫਸਰ ਆ ਗਿਆ ਸੀਗਾ। ਕੱਲ ਫੇਰ ਦੁਬਾਰਾ ਆ ਗਿਆ ਦਸ ਕੁ ਵਜੇ, ਕੱਲ ਫੇਰ ਆ ਗਿਆ। ਉਦੋਂ ਤੋਂ ਲਗਾਤਾਰ ਫੇਰ ਮੈਂ ਅੱਜ ਤੱਕ ਬੈਠਿਆ ਡਿਊਟੀ ਤੇ ਤੇ ਡਿਊਟੀ ਤੇ ਬੈਠ ਕੇ ਜਿਹੜੇ ਫੀਡਰ ਨੇ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸਾਰੀਆਂ ਦੂਰ ਕੀਤੀਆਂ ਨੇ ਤੇ ਸਪਲਾਈ ਚਲਾਈ ਹੈ। ਮੇਰੇ ਕੋਲ ਇੱਥੇ ਲਗਭਗ ਇਸ ਗ੍ਰਿਡ ਤੇ ਵੀਹ ਫੀਡਰ ਚੱਲਦੇ ਨੇ, ਜਿਨ੍ਹਾਂ ਦੇ ਵਿੱਚੋਂ ਮੈਂ ਲਗਭਗ ਨੌ ਫੀਡਰਾਂ ਦੀ ਜਿਹੜੀ ਸਪਲਾਈ ਆ ਪੂਰੀ ਦੇ ਦਿੱਤੀ ਆ, ਕੰਪਲੀਟ ਹੋ ਗਈ ਸਪਲਾਈ। ਤੇ ਇਸ ਟਾਈਮ ਛੇ ਕੁ ਫੀਡਰ ਜਿਹੜੇ ਚੱਲ ਹੁਣ ਚੱਲ ਰਹੇ ਨੇ, ਜਿਹੜੇ ਚਲਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਫੀਡਰ ਜਿਹੜਾ ਸਾਡਾ ਇਹ ਸੀਗਾ ਸੁੱਜਣ ਭੈਣੀ ਫੀਡਰ ਦੇ ਫਾਲਟ ਸੀਗਾ ਤੇ ਪਬਲਿਕ ਮੇਰੇ ਕੋਲ ਆਈ, ਉਹ ਕਹਿੰਦੇ ਵੀ ਅਸੀਂ ਨੇ ਫਾਲਟ ਆ ਜਿਹੜਾ ਸਾਨੂੰ ਪਤਾ ਹੈ ਵੀ ਕਿੱਥੇ ਹੈ, ਤੇ ਮ- ਉਹਨਾਂ ਨੇ ਫਾਲਟ ਲੈਣ ਅੰਦਰੋਂ ਬੰਦੇ ਸੀ, ਉਹਨਾਂ ਨੇ ਫਾਲਟ ਦੂਰ ਕਰ ਦਿੱਤਾ, ਫਾਲਟ ਕੱਢ ਦਿੱਤਾ ਤੇ ਫਿਰ ਇਕੱਠੇ ਹੋ ਕੇ ਆਏ ਵੀ ਸਾਡਾ ਜਿਹੜਾ ਫਾਲਟ ਅਸੀਂ ਦੂਰ ਕਰਤਾ, ਸਾਡੀ ਲਾਈਟ ਚੜਾਓ। ਚਲੋ ਮੈਂ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਚਲੋ ਇਕੱਠੇ ਹੋ ਕੇ ਆ ਗਏ, ਫਾਲਟ ਦੂਰ ਕਰਤਾ, ਗ੍ਰਿਡ ਤੋਂ ਲਾਈਟ ਚਲਾਤੀ, ਚੱਲ ਗਈ ਲਾਈਟ। ਇਸ ਟਾਈਮ ਉਹਨਾਂ ਦਾ ਫੀਡਰ ਵੀ ਚੱਲਣ ਲੱਗ ਰਿਹਾ। ਮੇਰੇ ਸਾਰੇ ਫੀਡਰ, ਨੌ ਫੀਡਰ ਦੀ ਸਪਲਾਈ ਕੰਪਲੀਟ ਹੋ ਗਈ, ਪੰਜ ਫੀਡਰ ਚੱਲਣ ਲੱਗ ਰਹੇ ਨੇ, ਛੇ ਫੀਡਰ ਰਹਿ ਗਏ ਜਿਹੜੇ ਕਿ ਉਹ ਤਿੰਨ ਵਜੇ ਚਲਾ ਦਾਂਗੇ, ਉਹਨਾਂ ਦੀ ਸਪਲਾਈ ਪੂਰੀ ਹੋ ਜਾਊਗੀ। ਬਲਕਿ ਗ੍ਰਿਡ ਤੇ ਇਸ ਤਰ੍ਹਾਂ ਦੀ ਹਜੇ ਤਾਂ ਇਸ ਟਾਈਮ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਹੁਣ ਤੁਹਾਨੂੰ ਕਿੰਨੇ ਘੰਟੇ ਹੋਏ ਜੀ ਡਿਊਟੀ ਤੇ ਤਾਇਨਾਤ?
ਮੈਂ ਦਸ ਵਜੇ ਬੈਠਾ ਸੀ ਕੱਲ, ਦਸ ਤੋਂ ਦਸ ਲੱਖ ਹੋ ਗਏ ਜੀ, ਲਗਭਗ ਬਾਰਾਂ ਘੰਟੇ ਹੋ ਗਏ ਜੀ।
ਤੇ ਲੱਗਦਾ ਨਹੀਂ ਤੁਹਾਨੂੰ ਵੀ ਤੁਹਾਡੀ ਡਿਊਟੀ ਅੱਠ ਘੰਟੇ ਬਣਦੀ ਹੈ, ਤੁਸੀਂ ਬਾਰਾਂ?
ਹਾਂ, ਡਿਊਟੀ ਪਹਿਲਾਂ ਬਾਈ ਘੰਟੇ ਪਹਿਲਾਂ ਦੇ ਚੁੱਕਿਆ ਤੇ ਹੁਣ ਲਗਾਤਾਰ ਜਦੋਂ ਕੋਈ ਅਫਸਰ ਅਲਟਰਨੇਟ ਸਾਨੂੰ ਮਿਲ ਜਾਂਦਾ, ਅਫਸਰ ਭੇਜ ਦਿੰਦੇ ਨੇ ਤਾਂ ਡਿਊਟੀ ਹੋਰ ਬੰਦਾ ਬਹਿ ਜਾਂਦਾ, ਅਦਰਵਾਈਜ਼ ਜੇ ਮਿਲੇ ਨਾ ਤਾਂ ਬੈਠੇ ਰਹਿੰਦੇ ਆ। ਤੇ ਮੈਂ ਵੀ ਬ- ਬ- ਬਲਕਿ ਕਾਫੀ ਘੰਟੇ ਹੋ ਗਏ ਬੈਠੇ ਨੂੰ, ਵੀਹ ਬਾਈ ਘੰਟੇ ਪਹਿਲਾਂ ਬੈਠਾ ਰਿਹਾ ਤੇ ਹੁਣ ਲਗਾਤਾਰ ਬੈਠਾ ਡਿਊਟੀ ਤੇ। ਜੇ ਕੋਈ ਅਫਸਰ ਆ ਕੇ ਮੈਨੂੰ ਛੱਡੂਗਾ ਤਾਂ ਜਾਊਂਗਾ, ਅਦਰਵਾਈਜ਼ ਮੈਂ ਡਿਊਟੀ ਤੇ ਬੈਠਾ। ਸਾਡੇ ਜਿਹੜੇ ਅਫਸਰ ਨੇ ਹੋਰ ਪੰਜਾਹ ਪੰਜਾਹ ਸੱਠ ਸੱਠ ਘੰਟੇ ਡਿਊਟੀ ਤੇ ਬੈਠੇ ਨੇ। ਸਾਡੇ ਗਰੁੱਪ ਬਣਾਇਆ ਹੋਇਆ, ਗਰੁੱਪ ਦੇ ਵਿੱਚ ਮੈਸੇਜ ਆ ਰਹੇ ਨੇ, ਕੋਈ ਕਹਿੰਦਾ ਪੰਜਾਹ ਘੰਟੇ ਹੋ ਗਏ, ਕੋਈ ਸੱਠ ਘੰਟੇ ਹੋ ਗਏ, ਲਗਾਤਾਰ ਡਿਊਟੀ ਚੱਲ ਰਹੀ ਹੈ ਗ੍ਰਿਡਾਂ ਤੇ ਜੀ। ਤੇ ਪਰੇਸ਼ਾਨੀ ਬਹੁਤ ਹੋ ਰਹੀ ਹੈ, ਕਈ ਸਾਡੇ ਪਰੇਸ਼ਾਨ ਨੇ ਬੰਦੇ, ਕਈ ਬੰਦੇ ਮਤਲਬ ਕਿ ਖਾਣੇ ਪੀਣੇ ਤੋਂ ਜਾਂ ਹੋਰ ਕਾਸੇ ਤੋਂ ਸਾਰੀਆਂ ਪ੍ਰੋਬਲਮਾਂ ਦੇ ਵਿੱਚ ਨੇ ਵੀ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ ਨੇ।